ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਕੱਲ ਸ਼ਾਮ ਤੱਕ ਵੀਡੀਓ ਪਾ ਦਾਂਗੇ ਜੀ, ਗੈਰੀ ਸੰਧੂ G,khan ਤੇ ਖਾਨ ਸਾਹਿਬ, ਇਹਨਾਂ ਦਾ ਖੁਲਾਸਾ ਕਰਾਂਗੇ। ਅਸੀਂ ਕੋਈ ਕਿਸੇ ਦੇ ਬੈਰੀ ਨਹੀਂ, ਪਰ ਗੱਲ ਸੱਚੀ ਕਰਦੇ ਆਂ। ਜਿਹੜੇ ਸਾਨੂੰ ਕਹਿੰਦੇ ਵਿਊ ਲੈਣ ਲਈ, ਉਹਨਾਂ ਨੂੰ ਦੱਸ ਦਈਏ, ਜੇ ਵਿਊ ਲੈਣੇ ਹੋਣ, ਮਾਈਕ ਲਾਈਏ, ਲਾਈਟਾਂ ਦੇਖੀਏ, ਕੁਛ ਨਹੀਂ ਕਰਦੇ, ਸਿੱਧਾ ਹੀ ਪਾ ਦਿੰਨੇ ਆ, ਹਨਾ? ਸਾਨੂੰ ਇਦਾਂ ਦਾ ਕੋਈ ਨਹੀਂ। ਬਾਕੀ ਚੈਨਲਾਂ ਦੀ ਗਲਤੀ ਨਹੀਂ ਹੈ, ਉਹ ਝੂਠ ਵਿਚਾਰੇ ਤਾਂ ਬੋਲਦੇ ਆ, ਉਹਨੀ ਪ੍ਰਮੋਸ਼ਨ ਲੈਣੀ ਹੁੰਦੀ, ਕਿਉਂਕਿ ਜ਼ਮਾਨਾ ਪੈਸੇ ਦਾ ਹੋ ਚੁੱਕਿਆ, ਉਹਨਾਂ ਨੂੰ ਪੈਸੇ ਮਿਲਦੇ ਆ। ਭਾਵੇਂ ਅਨਮੋਲ ਕਵਾਤਰਾ ਹੋਵੇ, ਉਹ ਐਕਟਰਾਂ ਨੂੰ ਮਿਲਦਾ, ਕਿੱਡੀਆਂ ਕਿੱਡੀਆਂ ਗੱਲਾਂ ਕਰਦਾ, ਪਰ ਪੈਸੇ ਲੈਣੇ ਆ। ਪੈਸਿਆਂ ਦੇ ਚੱਕਰ ਵਿੱਚ ਹੁਣ ਕੁੱਲੜ ਪੀਜ਼ੇ ਵਾਲੇ ਦੀ ਵੀ ਇੰਟਰਵਿਊ ਸਭ ਤੋਂ ਪਹਿਲਾਂ ਕੀਤੀ, ਉਹਦਾ ਸਭ ਤੋਂ ਪਹਿਲਾਂ ਨਾਂ ਲਾਇਆ, ਹਨਾ? ਜਦੋਂ ਇਹਨਾਂ ਨੇ ਉਹ ਚੀਜ਼, ਅਸੀਂ ਨਹੀਂ ਉਹ ਕਰਨੀਆਂ ਹੈਗੀਆਂ। ਸਾਡਾ ਤਾਂ ਇੱਕ ਸੱਚ ਰੱਖਣਾ ਸੀ, ਸਾਨੂੰ ਹੌਸਲਾ ਮਿਲ ਗਿਆ ਕੁਝ ਭਰਾਵਾਂ ਨੇ ਜਿਹੜੇ ਸਾਥ ਦਿੰਦੇ ਉਹਨਾਂ ਕਰਕੇ, ਤੇ ਕਈ ਪਿਆਰ ਬਹੁਤ ਕਰਦੇ ਆ, ਉਹਨਾਂ ਦਾ ਬਹੁਤ thank you ਆ। ਕੱਲ ਸ਼ਾਮ ਤੱਕ ਇਹਨਾਂ ਦੀ ਵੀਡੀਓ ਪਾ ਦਾਂਗੇ। ਤੇ ਬਾਕੀ ਭਰਾਵੋ, ਇਹ ਨਾ ਸਮਝੋ ਪੱਗ ਬੰਨ੍ਹ ਲਾ, ਪੱਗ ਬੰਨ੍ਹ ਲਾ, ਪੱਗ ਭੇਡਾਂ ਨਾ ਭਰਤੀ ਕਰੋ। ਪੱਗ ਦੀ ਇੱਜ਼ਤ ਜਾਣਦੇ ਆ, ਉਹਦਾ ਮਾਣ ਰੱਖੋ।